वेलकम टू खन्ना न्यूज़ लाइव खन्ना ਵਿੱਚ ਨਵੇਂ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਥਾਣੇ ਵਿੱਚ ਲੱਡੂ ਵੰਡੇ ਗਏ ਅਤੇ ਲੋਕਾਂ ਨੂੰ ਸੱਦ ਕੇ ਕਾਨੂੰਨਾਂ ਦੇ ਸਬੰਧਿਤ ਜਾਣਕਾਰੀ ਦਿੱਤੀ ਗਈ ਇਸ ਮੌਕੇ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਗਿਆ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਪੀ ਆਈ ਸੌਰਵ ਜਿੰਦਲ ਨੇ ਕਿਹਾ ਕਿ ਨਵੇਂ ਕਾਨੂੰਨਾਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਕਿ ਲੋਕ ਆਪਣੇ ਹੱਕਾਂ ਬਾਰੇ ਜਾਣੂ ਹੋ ਸਕਣ ਉਨ੍ਹਾਂ ਕਿਹਾ ਕਿ ਇਸ ਤੋਂ ਇਲਾਵਾ ਸਟਾਫ ਨੂੰ ਪੂਰੀ ਟ੍ਰੇਨਿੰਗ ਮਿਲ ਚੁੱਕੀ ਹੈ ਨਵੇਂ ਕਾਨੂੰਨਾਂ ਦੇ ਤਹਿਤ FIR ਸਮੇਤ ਹੋਰ ਸਹੂਲਤਾਂ ਵੀ ਲੋਕਾਂ ਨੂੰ ਮਿਲਣਗੀਆਂ ਦੇਖੋ ਅੱਜ ਸਵੇਰ ਤੋਂ ਜਿਹੜੇ ਨਵੇਂ ਤਿੰਨ ਨਵੇਂ ਕ੍ਰਿਮੀਨਲ ਲਾਜ਼ ਜਿਹੜੇ ਐਕਟੀਵੇਟ ਹੋ ਮਤਲਬ ਇੰਪਲੀਮੈਂਟ ਹੋ ਚੁੱਕੇ ਨੇ ਇਹ ਪਹਿਲੇ ਜਿਹੜੇ ਆਪਣੇ ਤਿੰਨ ਕ੍ਰਿਮੀਨਲ ਲਾਜ਼ ਸੀਗੇ ਆਈਪੀਸੀ ਸੀਆਰਪੀਸੀ ਤੇ ਇੰਡੀਅਨ ਐਵੀਡੈਂਸ ਐਕਟ ਜਿਹੜੇ ਕਿ ਆਜ਼ਾਦੀ ਤੋਂ ਪਹਿਲਾਂ ਦੇ ਲਾਗੂ ਸੀਗੇ ਉਹਨਾਂ ਦੀ ਜਗ੍ਹਾ ਤੇ ਤਿੰਨ ਨਵੇਂ ਕਾਨੂੰਨ ਭਾਰਤੀ ਨਾਇਸ ਸੰਹਿਤਾ ਬੀਐਨਏ ਬੀਐਨਐਸ ਬੀਐਨਐਸਐਸ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਆ ਭਾਰਤੀ ਸਾਖ्य ਐਧਿਨਿਅਮ ਜਿਹੜਾ BSA ਹੈ ਤਿੰਨੋਂ ਅ ਇੰਪਲੀਮੈਂਟ ਹੋ ਚੁੱਕੇ ਨੇ ਇਹਦੇ ਰਿਗਾਰਡਿੰਗ ਸਾਡੇ ਖੰਨਾ ਦੇ ਸਾਰੇ ਥਾਣਿਆਂ ਦੇ ਵਿੱਚ ਜਿਹੜੇ SHOs ਵੱਲੋਂ ਅ ਲੋਕਲ ਜਿਹੜੇ ਸਿਟੀਜ਼ਨ ਹੈ ਥਾਣੇ ਦੇ ਰੀ ਦੇ ਬੰਦੇ ਆ ਉਹਨਾਂ ਨੂੰ ਬੁਲਾ ਕੇ ਦੱਸਿਆ ਗਿਆ ਕਿ ਕੀ ਇਹਨਾਂ ਦੀ ਨਵੇਂ ਕਾਨੂੰਨਾਂ ਦੇ ਵਿੱਚ ਕੀ ਚੇਂਜਸ ਹੈ ਤੇ ਕਿਵੇਂ ਨਵੇਂ ਕਾਨੂੰਨ ਲਾਗੂ ਹੋਏ ਨੇ ਤੇ ਇਹਨਾਂ ਦੇ ਨਾਲ ਕੀ ਕੀ ਸਿਟੀਜ਼ਨਸ ਦੀ ਜਿਹੜੀਆਂ ਕੀ ਕੀ ਨਵੇਂ ਰਾਈਟ ਮਿਲਣਗੇ ਇਹਦੇ ਬਾਰੇ ਤੁਹਾਨੂੰ ਜਿਵੇਂ ਕੀ ਪਹਿਲਾਂ ਹੀ ਪਤਾ ਹੀ ਹੈ ਕਿ ਜਿਵੇਂ ਹੁਣ ਏਐਫਆਈਆਰ ਲੌਜ ਹੋ ਸਕਦੀ ਹੈ ਜ਼ੀਰੋ ਐਫਆਈਆਰ ਲੌਜ ਹੋ ਸਕਦੀ ਹੈ ਇਸ ਤੋਂ ਬਿਨਾ ਜਿਹੜੀ ਕਿ ਇਨਵੈਸਟੀਗੇਸ਼ਨ ਨੂੰ ਤੇ ਜਿਹੜਾ ਟ੍ਰਾਇਲ ਨੂੰ ਜਲਦੀ ਟਾਈਮਲੀ ਜਿਹੜਾ ਕੰਪਲੀਟ ਕਰਨ ਲਈ ਕੁਝ ਗਾਈਡਲਾਈਨਸ ਨੇ ਉਹ ਸਾਰੀਆਂ ਨਵੇਂ ਕਾਨੂੰਨ ਨੂੰ ਟਾਈਮ ਦੇ ਤੇ ਜਿਹੜੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਤੇ ਤਫਤੀਸ਼ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਨਵੇਂ ਕਾਨੂੰਨ ਬਣਾਏ ਗਏ ਨੇ ਇਸ ਤੋਂ ਬਿਨਾ ਜਿਹੜੇ ਮੈਂ ਹੈ ਕਿ ਤਫਤੀਸ਼ ਦੌਰਾਨ ਜਿਹੜੇ ਆਡੀਓ ਆਡੀਓ ਵਿਜ਼ੂਅਲ ਹੈ ਤੇ ਡਿਜੀਟਲ ਐਵੀਡੈਂਸ ਹੈ ਉਹਨੂੰ ਵੀ ਜਿਹੜੀ ਪ੍ਰਮਾਨਤਾ ਦਿੱਤੀ ਗਈ ਹੈ ਤਾਂ ਕਿ ਵੱਧ ਤੋਂ ਵੱਧ ਆਡੀਓ ਵਿਜ਼ੂਅਲ ਤੇ ਜਿਹੜਾ ਡਿਜੀਟਲ ਐਵੀਡੈਂਸ ਹੈ ਜਿਹੜਾ ਤਫਤੀਸ਼ ਦੇ ਵਿੱਚ ਵਰਤਿਆ ਜਾਵੇ। ਜਿਵੇਂ ਜਿਦਾਂ ਆਪਣੇ ਬਹੁਤ ਜਿਹੜੇ ਸਟਾਫ ਆ ਉਹਨਾਂ ਨੂੰ ਇਹ ਨਵੇਂ ਨਿਯਮਾਂ ਬਾਰੇ ਪਹਿਲਾਂ ਆਲਰੇਡੀ ਪ੍ਰੀਜ਼ਿਸ ਸਾਰੀ ਹੋ ਗਈ। ਹਾਂਜੀ ਸਾਡੇ ਸਾਰੇ ਸੀਨੀਅਰ ਆਫੀਸਰਸ ਗੈਸਟਡ ਆਫੀਸਰਸ ਐਨ ਜੀਓਸ ਤੇ ਜਿਹੜੇ ਆਰਜ਼ਾ ਇਹਨਾਂ ਨੂੰ ਅਲੱਗ-ਅਲੱਗ ਜਿਹੜੀ ਵੱਖਰੀ-ਵੱਖਰੀ ਅਕੈਡਮੀਆ ਦੇ ਵਿੱਚ ਜਿਵੇਂ ਆਫੀਸਰਸ ਨੂੰ PPF ਲੋਰ ਦੇ ਵਿੱਚ ਸਾਡੇ NGO ਸਨੋ ਵੀ PPF ਲੋਰ ਦੇ ਵਿੱਚ ਬਾਕੀ ਸਾਡੇ RTC ਤੇ ਜਿਹੜਾ ਸਾਡਾ ਡਿਸਟ੍ਰਿਕਟ ਟ੍ਰੇਨਿੰਗ ਸਕੂਲ ਹੈ ਉੱਥੇ ਵੀ ਟ੍ਰੇਨਿੰਗ ਦਿੱਤੀ ਦਿੱਤੀ ਗਈ ਹੈ ਇਸ ਤੋਂ ਬਿਨਾਂ ਸਾਡੇ ਜਿਹੜੀ ਟ੍ਰੇਨਿੰਗਸ ਹੈ ਉਹ ਰੈਗੂਲਰਲੀ ਚੱਲ ਰਹੀਆਂ ਨੇ ਤੇ ਨਾਲ ਹੀ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਸਹਿਬਾਨ ਨੇ ਤੇ ਉਹਨਾਂ ਦੇ ਨਾਲ ਤੇ ਸੀਨੀਅਰ ਆਫੀਸਰਾਂ ਉਹ ਸਾਡੇ ਮੁਲਾਜ਼ਮਾਂ ਨੂੰ ਬਾਰ-ਬਾਰ ਇਸ ਦੇ ਬਾਰੇ ਜਿਹੜੀ ਬਰੀਫਿੰਗ ਦੇ ਰਹੇ ਨੇ one wow.